ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਮੰਦਬੁੱਧੀ ਇਨਸਾਨ ਗੁਰਪਤਵੰਤ ਪੰਨੂ, ਜਿਸ ਦੀ ਇੱਕ ਗੰਦੀ ਸੋਚ, ਜੋ ਕਹਿੰਦਾ ਬਾਬਾ ਸਾਹਿਬ ਦਾ ਜਿਹੜਾ ਇੱਕ ਸਟੈਚੂ ਨੇ ਲੱਗੇ ਹੋਏ ਵੀ ਇਹਨਾਂ ਨੂੰ 14 ਅਪ੍ਰੈਲ ਤੱਕ ਹਟਾ ਦਿੱਤੇ ਜਾਣ। ਪੁੱਤ ਮੇਰਿਆ, ਆ ਖੜ੍ਹੇ ਆਂਗੇ ਡਾਕਟਰ ਅੰਬੇਡਕਰ ਨਗਰ ਸੰਗਰੂਰ ਦੇ ਵਿੱਚ। ਜੇ ਤੇਰੀ ਹਿੰਮਤ ਹੈਗੀ ਹੈ, ਔਕਾਤ ਹੈਗੀ ਹੈ, ਤਾਂ ਦੱਸ ਕੇ ਆ ਜਾ, ਆ ਖੜ੍ਹੇ ਆਂਗੇ। ਸੋ ਬਾਕੀ ਜਿਹੜਾ ਪੰਜਾਬ ਦਾ ਮਾਹੌਲ ਹੈ, ਉਹ ਇਹੋ ਜਿਹੇ ਲੋਕ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦਾ ਜੋ ਮਾਹੌਲ ਹੈ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਹੈਗੇ। ਸਾਰੇ ਦੇਸ਼ ਵਾਸੀਆਂ ਨੂੰ, ਅਸੀਂ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਾਂਗੇ ਕਿ ਆਪਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਹੈਗਾ 14 ਅਪ੍ਰੈਲ ਨੂੰ, ਬਹੁਤ ਧੂਮ-ਧਾਮ ਨਾਲ ਮਨਾਉਣਾ ਹੈ ਔਰ ਪੂਰੇ ਜ਼ੋਰ ਸ਼ੋਰ ਨਾਲ ਮਨਾਉਣਾ ਹੈ। ਸਾਰੇ ਸਾਥੀਆਂ ਨੂੰ ਬੇਨਤੀ ਹੈਗੀ ਕਿ ਆਪੋ ਆਪਣੇ ਘਰਾਂ ਦੇ ਉੱਤੇ ਦੀਪਮਾਲਾ ਜ਼ਰੂਰ ਕੀਤੀ ਜਾਵੇ। ਉਸ ਦਿਨ ਆਪਾਂ ਨੇ 14 ਅਪ੍ਰੈਲ ਨੂੰ ਖਾਸ ਤੌਰ 'ਤੇ ਪਟਾਕੇ ਜ਼ਰੂਰ ਚਲਾਉਣੇ ਹੈਗੇ। ਉਹ ਪਟਾਕਿਆਂ ਦੀ ਜਿਹੜੀ ਗੂੰਜ ਹੈਗੀ, ਉਹ ਰਾਖਸ਼ ਦੇ ਕੰਨਾਂ ਦੇ ਵਿੱਚ ਜਾ ਪਹੁੰਚੇ, ਉਹਨੂੰ ਪਤਾ ਲੱਗ ਸਕੇ ਕਿ ਵੀ ਬਾਬਾ ਸਾਹਿਬ ਦਾ ਜਿਹੜਾ ਅਸੀਂ ਕਹਿੰਦੇ ਸੀਗੇ ਵੀ ਜਨਮ ਦਿਨ ਨਹੀਂ ਮਨਾਉਣਾ ਦੇਣਾ ਹੈਗਾ, ਤੇ ਅਸੀਂ ਮਨਾ ਕੇ ਹਟਾਂਗੇ। ਸੋ ਸਾਡੇ ਨਾਲ ਗੁਰਜੰਟ ਸਿੰਘ ਜੀ, ਚੰਦ ਸਿੰਘ ਜੀ, ਹੋਰ ਸਾਡੇ ਕਾਫੀ ਸਤਿਕਾਰਯੋਗ ਸਾਥੀ ਇੱਥੇ ਹੈਗੇ ਸੀਗੇ, ਓਮਕਾਰ ਸਿੰਘ ਜੀ ਸਾਡੇ ਵੀਡੀਓ ਬਣਾ ਰਹੇ ਹੈਗੇ, ਤੇ ਸਾਡੇ ਸਾਰਾ ਜਿਹੜਾ ਸਮੂਹ ਡਾਕਟਰ ਅੰਬੇਡਕਰ ਨਗਰ, ਸਾਰੇ ਮੁਹੱਲਾ ਨਿਵਾਸੀ ਸਾਡੇ ਇਕੱਠੇ ਸੀ ਅਸੀਂ। ਤੇ ਅੱਜ ਜਿਹੜਾ ਸਾਡਾ ਵਾਰੀ ਹੈਗੀ ਧਰਨੇ ਦੀ, ਉਹ ਅੱਜ ਅਸੀਂ ਤੀਸਰਾ ਦਿਨ ਹੈਗਾ ਤੇ ਇੱਦਾਂ ਹੀ ਅਸੀਂ ਲਗਾਤਾਰ ਇੱਥੇ ਬੈਠੇ ਰਹਾਂਗੇ। ਸਾਨੂੰ ਕੋਈ ਡਰ ਨਹੀਂ ਹੈਗਾ, ਕਿਉਂਕਿ ਇਹੋ ਜਿਹੇ ਜਿਹੜੇ ਰਾਖਸ਼ ਜਿਹੜੇ ਬੋਲਦੇ ਹੈਗੇ ਬਾਬਾ ਸਾਹਿਬ ਬਾਰੇ, ਨਾ ਤਾਂ ਅਸੀਂ ਇਹਨਾਂ ਤੋਂ ਗਿੱਦੜ ਧਮਕੀਆਂ ਤੋਂ ਡਰਿਆਂਗੇ ਔਰ ਨਾ ਡਰਨਾ ਗਾ। ਜੇਕਰ ਇੰਨੀ ਔਕਾਤ ਹੈਗੀ ਸੀਗੀ ਤਾਂ ਆ ਜਾਂਦਾ, ਆ ਬੈਠਾਂਗੇ, ਜਦੋਂ ਮਰਜ਼ੀ ਆ ਜੇ ਦੱਸ ਕੇ, ਦਿਨੇ ਕਹੂਗਾ ਦਿਨੇ ਆ ਜੇ, ਰਾਤ ਨੂੰ ਕਹੂਗਾ ਰਾਤ ਨੂੰ ਆ ਜੇ। ਜੇ ਉਹਦੀਆਂ ਲੱਤਾਂ ਦੇ ਵਿੱਚ ਦਮ ਹੋਊਗਾ ਤਾਂ ਇੱਥੋਂ ਲੰਘ ਜੂਗਾ। ਇੰਨੇ ਜੋਗੇ ਤਾਂ ਅਸੀਂ ਹੈਗੇ ਆਂਗੇ। ਜੇ ਸਾਡੇ ਪੁਰਖ ਚਮੜਾ ਤਾਰਨਾ ਜਾਣਦੇ ਸੀਗੇ ਡੰਗਰਾਂ ਦਾ, ਤਾਂ ਅਸੀਂ ਇਹੋ ਜਿਹੇ ਰਾਖਸ਼ਾਂ ਦਾ ਵੀ ਤਾਰਨਾ ਜਾਣਦੇ ਆਂਗੇ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਆ ਰਿਹਾ ਹੈਗਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਸਾਰਿਆਂ ਨੇ ਬੜੀ ਧੂਮ-ਧਾਮ ਨਾਲ, ਬੜੀ ਸ਼ਰਧਾ ਪੂਰਵਕ ਨਾਲ ਮਨਾਉਣਾ ਹੈਗਾ ਔਰ ਗੱਜ ਵੱਜ ਕੇ ਵਜਾਉਣਾ ਹੈ, ਮਨਾਉਣਾ। ਤੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਤੇ ਆਪਾਂ ਨੇ ਦੀਪਮਾਲਾ ਜ਼ਰੂਰ ਕਰਨੀ ਹੈ ਔਰ ਆਤਿਸ਼ਬਾਜ਼ੀ ਆਪਾਂ ਨੇ ਸਭ ਤੋਂ ਵੱਧ ਉਸ ਦਿਨ ਕਰਨੀ ਹੈਗੀ, ਤਾਂ ਜੋ ਕਿ ਬਾਹਰਲੀ ਧਰਤੀ ਦੇ ਉੱਤੇ ਉਸ ਦੇ ਜਿਹੜਾ ਪੜਾਕੇ ਦੀ ਗੂੰਜ ਹੈ ਉਹਦੇ ਕੰਨਾਂ ਤੱਕ ਪਹੁੰਚ ਸਕੇ। ਜੈ ਭੀਮ, ਜੈ ਭਾਰਤੀ।